ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਇਸ ਵੀਡੀਓ ਦੇ ਰਾਹੀਂ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਇਨਕਮ ਟੈਕਸ ਰਿਟਰਨ I T R ਕੀ ਹੁੰਦੀ ਆ ਤੇ ਇਸ ਨੂੰ ਭਰਨਾ ਕਿਉਂ ਜ਼ਰੂਰੀ ਆ ਤੇ ਇਸ ਨੂੰ ਕੌਣ ਬੰਦਾ ਜਿਹਨੂੰ ਭਰਨਾ ਚਾਹੀਦਾਗਾ, ਤਾਂ ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਤੇ ਇਨਕਮ ਟੈਕਸ ਰਿਟਰਨ ਦੇ ਕਿੰਨੇ ਪ੍ਰਕਾਰ ਦੇ ਫਾਰਮ ਨੇ ਤੇ ਕਿਹੜੇ ਬੰਦੇ ਨੂੰ ਕਿਹੜਾ ਫਾਰਮ ਭਰਨਾ ਚਾਹੀਦਾ, ਇਹਦੇ ਬਾਰੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਦੇਵਾਂਗੇ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਤੁਹਾਨੂੰ ਆਪਣੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਜਾਣਕਾਰੀਆਂ ਮਿਲਦੀਆਂ ਰਹਿਣ। ਤਾਂ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ ਦੋਸਤੋ, ਇਨਕਮ ਟੈਕਸ ਰਿਟਰਨ, ਜਿਵੇਂ ਕਿ ਦੋਸਤੋ ਤੁਸੀਂ ਸੁਣਿਆ ਹੋਊਗਾ ਵੀ ਜਿਹੜਾ ਇੰਡੀਆ ਦਾ IT department ਆ, ਇਨਕਮ ਟੈਕਸ ਡਿਪਾਰਟਮੈਂਟ ਆ, ਉਹ ਇਹ ਚੀਜ਼ ਨੂੰ ਦੇਖਦਾ ਬਈ ਕਿਹੜੇ ਬੰਦੇ ਦੀ ਕਿੰਨੀ ਇਨਕਮ ਆ ਤੇ ਉਹ ਇਨਕਮ ਦੇ ਉੱਤੇ ਟੈਕਸ ਦੇ ਰਿਹਾ ਜਾਂ ਨਹੀਂ ਦੇ ਰਿਹਾ। ਸਾਰੀਆਂ ਜਿੰਨੀਆਂ ਵੀ ਕੰਪਨੀਆਂ ਨੇ, ਜਿੰਨੇ ਵੀ ਟਰਸਟ ਆ, ਜਿੰਨੀਆਂ ਵੀ ਪਾਰਟਨਰਸ਼ਿਪ ਨੇ, ਜਿੰਨੀਆਂ ਵੀ ਫਰਮ ਨੇ ਜਾਂ ਜਿੰਨੇ ਵੀ ਸੈਲਰੀਡ ਜਿਹੜੇ ਤਨਖਾਹ ਲੈਂਦੇ ਨੇ, ਪੈਨਸ਼ਨਰ ਨੇ ਤੇ ਹੋਰ ਵੀ ਜਿਹੜੇ ਹੋਰ ਸਾਧਨਾਂ ਤੋਂ ਕੋਈ ਵੀ ਆਪਣੀ ਇਨਕਮ ਬਣਾ ਰਿਹਾ, ਉਸ ਦੇ ਉੱਤੇ IT department ਦੀ ਨਜ਼ਰ ਰਹਿੰਦੀ ਆ ਵੀ ਇਹ ਗਵਰਨਮੈਂਟ ਨੂੰ ਟੈਕਸ ਦੇ ਰਿਹਾ ਜਾਂ ਨਹੀਂ ਦੇ ਰਿਹਾ। ਤਾਂ ਦੋਸਤੋ, ਜਿਵੇਂ ਕਿ ਹਰ ਸਾਲ ਇੰਡੀਆ ਦਾ ਬਜਟ ਆਉਂਦਾਗਾ, ਉਹਦੇ ਵਿੱਚ ਇੰਡੀਆ ਦੀ ਫਾਈਨਾਂਸ ਮਿਨਿਸਟਰ ਜੋ ਵੀ ਹੁੰਦਾਗਾ, ਉਹ ਇਨਕਮ ਟੈਕਸ ਦੇ ਉੱਤੇ ਕਿੰਨੇ ਇਨਕਮ ਤੱਕ ਟੈਕਸ ਲੱਗੂਗਾ, ਕਿੰਨੇ ਇਨਕਮ ਟੈਕਸ, ਕਿੰਨੀ ਇਨਕਮ ਤੱਕ ਕਿੰਨਾ ਪਰਸੈਂਟ ਟੈਕਸ ਲੱਗੂਗਾ, ਇਸ ਬਾਰੇ ਹਰ ਇੱਕ ਬਜਟ ਦੇ ਵਿੱਚ ਘੋਸ਼ਣਾ ਹੁੰਦੀ ਆ। ਤਾਂ ਦੋਸਤੋ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਇਹ IT return ਕੀ ਹੁੰਦੀ ਆ। ਤਾਂ ਸਭ ਤੋਂ ਪਹਿਲਾਂ ਵੀ IT return ਕੀ ਆ? ਤਾਂ ਇਨਕਮ ਟੈਕਸ ਰਿਟਰਨ ਦੋਸਤੋ, ਜਿਸ ਵੀ ਬੰਦੇ ਦੀ ਇਨਕਮ ਸਾਰੇ ਉਹਦੇ ਸਾਧਨਾਂ ਤੋਂ ਮਿਲਾ ਕੇ, ਚਾਹੇ ਉਹ ਤਨਖਾਹ ਲੈ ਰਿਹਾ ਜਾਂ ਉਹਨੇ ਕੋਈ ਪ੍ਰਾਪਰਟੀ ਲੈ ਕੇ ਰੱਖੀ ਆ ਜਾਂ ਫਿਰ ਉਹ ਕਿਸੇ ਸ਼ੇਅਰ ਮਾਰਕੀਟ ਦੇ ਵਿੱਚ ਕਿਤੇ ਵੀ ਇਨਵੈਸਟ ਕਰ ਰਿਹਾ, ਸਾਰੇ ਸੋਰਸਾਂ ਤੋਂ ਮਿਲਾ ਕੇ ਜਿਹੜੀ ਉਹਦੀ ਇਨਕਮ ਆ, ਉਸ ਨੂੰ ਉਹ ਇਨਕਮ ਡਿਪਾਰਟਮੈਂਟ ਦੇ ਵਿੱਚ ਫਾਈਲ ਕਰਦਾਗਾ। ਉੱਥੇ ਦਿਖਾਉਂਦਾ ਵੀ ਮੇਰੇ ਸਾਲ ਦੀ ਆਹ ਇਨਕਮ ਆ, ਇੱਥੋਂ ਮੈਨੂੰ ਵਿਆਜ ਮਿਲਿਆ, ਐਨੀ ਮੈਨੂੰ ਤਨਖਾਹ ਮਿਲੀ ਆ, ਜਾਂ ਕਿਸੇ ਦੀ ਸੈਲਰੀ, ਜਿਹੜੀ ਖੇਤੀਬਾੜੀ ਇਨਕਮ ਆ, ਐਗਰੀਕਲਚਰ ਇਨਕਮ ਆ, ਉਸ ਨੂੰ ਸ਼ੋਅ ਕਰਦਾਗਾ। ਤਾਂ ਇਸ ਨੂੰ ਆਪਾਂ ਜਦੋਂ ਇਨਕਮ ਟੈਕਸ ਡਿਪਾਰਟਮੈਂਟ ਦੀ ਸਾਈਟ ਦੇ ਉੱਤੇ ਜਾ ਕੇ ਉਹਨਾਂ ਨੂੰ ਪੂਰੀ ਇਨਫੋਰਮੇਸ਼ਨ, ਜਾਣਕਾਰੀ ਦਿੰਨੇ ਆ, ਤਾਂ ਉਹਨੂੰ ਆਪਾਂ I T R ਕਹਿਣੇ ਆ, ਇਨਕਮ ਟੈਕਸ ਰਿਟਰਨ ਭਰਨਾ ਕਹਿਣੇ ਆ। ਤਾਂ ਇਸ ਤੋਂ ਬਾਅਦ ਆ ਦੋਸਤੋ ਵੀ ਜਿਹੜੀ I T R ਆ, ਉਹਦੇ ਕਿੰਨੇ ਫਾਰਮ ਨੇ ਤੇ ਕਿਹੜਾ ਫਾਰਮ ਕਿਹੜਾ ਬੰਦਾ ਭਰ ਸਕਦਾਗਾ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਦੋਸਤੋ, ਇਸ ਸਾਈਡ ਦੇ ਉੱਤੇ ਆਪਾਂ ਟੇਬਲ ਬਣਾਇਆ ਹੋਇਆਗਾ। ਜਿਹੜੀਆਂ I T R ਦੇ ਫਾਰਮ ਨੇ, ਉਹ ਇੱਕ ਤੋਂ ਲੈ ਕੇ ਸੱਤ ਤੱਕ ਨੇ। I T R ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇਸ ਤਰ੍ਹਾਂ ਸੱਤ ਤੱਕ ਇਹ ਫਾਰਮ ਨੇ। ਕਿਹੜਾ ਬੰਦਾ ਕਿਹੜਾ ਫਾਰਮ ਭਰ ਸਕਦਾ, ਉਹਦੇ ਬਾਰੇ ਆਪਾਂ ਅੱਜ ਟੇਬਲ ਦੇ ਰਾਹੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਆਪਣਾ ਦੋਸਤੋ ਜਿਹੜਾ ਇਹ ਕਾਲਮ ਹੈਗਾ, ਇਹਦੇ ਵਿੱਚ ਹੈਗਾ I T R, ਜਿਵੇਂ I T R ਇੱਕ, ਦੋ, ਤਿੰਨ ਆਪਾਂ ਲਿਖਿਆ ਹੋਇਆ, ਤੇ ਇਹਦੇ ਵਿੱਚ who can file, ਕੌਣ ਫਾਈਲ ਕਰ ਸਕਦਾ ਗਾ। ਤਾਂ ਦੋਸਤੋ, ਜਿਹੜੀ I T R ਇੱਕ ਹੈਗੀ, ਜਿਹਦੀ ਇਨਕਮ ਪੰਜਾਹ ਲੱਖ ਤੋਂ ਘੱਟ ਆ, ਉਹ ਇੱਕ ਵਿਅਕਤੀ ਆ, ਜਾਂ ਫਿਰ H U F। H U F ਦਾ ਮਤਲਬ ਹਿੰਦੂ ਅਨਡਿਵਾਈਡਡ ਫੈਮਿਲੀ, ਜਾਂ ਫਿਰ ਕੋਈ ਅਨਡਿਵਾਈਡਡ ਫੈਮਿਲੀ ਆ ਜਿਨ੍ਹਾਂ ਦੀ ਇਨਕਮ ਉਹਨਾਂ ਦੀ ਤਨਖਾਹ ਤੋਂ, ਪੈਨਸ਼ਨ ਤੋਂ, ਹੋਰ ਸਾਧਨਾਂ ਤੋਂ ਤੇ ਖੇਤੀਬਾੜੀ ਦੀ ਇਨਕਮ ਆ ਜਿਹੜੀ ਉਹ ਪੰਜ ਹਜ਼ਾਰ ਤੋਂ ਘੱਟ ਆ, ਤੇ L T C G, long term capital gain ਆ ਜਿਹੜਾ ਉਹ ਸਵਾ ਲੱਖ ਤੋਂ ਸਵਾ ਲੱਖ ਤੱਕ ਹੈ, ਤਾਂ ਉਹ ਇਹ ਬੰਦਾ I T R ਇੱਕ ਆ ਜਿਹੜੀ ਉਹਦੇ ਵਿੱਚ ਆਪਣੀ ਇਨਕਮ ਟੈਕਸ ਰਿਟਰਨ ਫਾਈਲ ਕਰੇਗਾ। ਇਸ ਤੋਂ ਬਾਅਦ ਆ ਦੋਸਤੋ I T R ਦੋ। ਜਿਹੜੀ I T R ਦੋ, I T R ਦੂਸਰੀ ਆ, ਉਸ ਦੇ ਵਿੱਚ ਜਿਹੜਾ ਪੈਨਸ਼ਨਰ ਆ, ਤਨਖਾਹ ਲੈਂਦਾਗਾ, ਚਾਹੇ ਉਹ ਇੰਡੀਵਿਜੂਅਲ ਆ, ਚਾਹੇ ਉਹ H U F ਆ, ਤਾਂ ਉਹਦੀ ਤਨਖਾਹ ਨੂੰ ਮਿਲਾ ਕੇ, ਪੈਨਸ਼ਨ ਨੂੰ ਮਿਲਾ ਕੇ, ਕੈਪੀਟਲ ਗੇਨ, ਤੇ ਜੇਕਰ ਉਹਦੇ ਕੋਲੇ ਜ਼ਿਆਦਾ ਮਲਟੀਪਲ ਹਾਊਸ ਪ੍ਰਾਪਰਟੀ ਆ, ਜ਼ਿਆਦਾ ਘਰ ਨੇ ਉਹਨੂੰ, ਤੇ ਜੇਕਰ ਉਹਨੂੰ ਵਿਦੇਸ਼ ਤੋਂ ਵੀ ਕੋਈ ਇਨਕਮ ਆ ਰਹੀ ਆ ਤਾਂ ਉਸ ਨੂੰ, ਤੇ ਖੇਤੀਬਾੜੀ ਇਨਕਮ ਜੇ ਉਹਦੀ ਪੰਜ ਹਜ਼ਾਰ ਤੋਂ ਜ਼ਿਆਦਾ ਗਈ, ਤੇ ਛੋਟੀਆਂ ਕੰਪਨੀਆਂ ਜਿਹੜੀਆਂ ਅਨਲਿਸਟਡ ਕੰਪਨੀਆਂ ਨੇ, ਕੋਈ ਛੋਟੀ ਮੋਟੀ ਆਪਾਂ ਫਰਮ ਬਣਾ ਲਈ, ਤਾਂ ਉਹ ਤਾਂ ਉਹਨਾਂ ਨੂੰ ਇਹ I T R ਜਿਹੜਾ ਦੋ ਫਾਰਮ ਆ, ਦੋ ਨੰਬਰ ਆ, ਉਹਦੇ ਵਿੱਚ I T R ਭਰਨ ਦੀ ਭਰ ਸਕਦਾ ਉਹ ਉਹ ਬੰਦਾ ਇਹ I T R ਦੋ ਭਰ ਸਕਦਾ। ਇਸ ਤੋਂ ਬਾਅਦ ਆ ਦੋਸਤੋ I T R ਤਿੰਨ ਜਾਂ I T R ਤੀਸਰੀ ਹੈ ਜਿਹੜੀ, ਉਹ ਕੌਣ ਭਰ ਸਕਦਾ ਹੈ?
ਤਾਂ ਇਹਦੇ ਵਿੱਚ ਇਨਕਮ ਫਰੋਮ ਬਿਜ਼ਨਸ, ਜੇਕਰ ਕਿਸੇ ਨੂੰ ਕੋਈ ਇਨਕਮ ਆ ਰਹੀ ਹੈ, ਕੋਈ ਉਹ ਬਿਜ਼ਨਸ ਰਨ ਕਰ ਰਿਹਾ ਤਾਂ ਉਹ। ਉਸ ਤੋਂ ਬਾਅਦ ਬਿਜ਼ਨਸ ਪ੍ਰੋਫੈਸ਼ਨ, ਜੇਕਰ ਕੋਈ ਪ੍ਰੋਫੈਸ਼ਨ ਕੋਈ ਚਲਾ ਰਿਹਾ ਆਪਣਾ ਤਾਂ ਉਸ ਨੂੰ, ਤੇ ਪਾਰਟਨਰ ਆਫ ਫਰਮ, ਕਈ ਵਾਰ ਇੱਕ ਦੋ ਬੰਦੇ ਮਿਲ ਕੇ ਕੋਈ ਪਾਰਟਨਰਸ਼ਿਪ ਦੇ ਵਿੱਚ ਕੋਈ ਫਰਮ ਨੂੰ ਚਲਾਉਂਦੇ ਆ ਤਾਂ ਉਹਨਾਂ ਨੂੰ, ਤੇ ਐਫ ਐਂਡ ਓ ਟ੍ਰੇਡਿੰਗ, ਜੇਕਰ ਕੋਈ future and option trading stock market ਦੇ ਵਿੱਚ ਕਰਕੇ ਉਹ ਤੋਂ ਕਮਾਈ ਕਰ ਰਿਹਾ ਤਾਂ ਉਹ ਵੀ ਇਹਦੇ ਅੰਦਰ ਆਉਂਦਾ। ਤੇ ਅਨਲਿਸਟਡ ਸ਼ੇਅਰ, ਜੇ ਕਿਸੇ ਨੇ ਅਨਲਿਸਟਡ ਸ਼ੇਅਰ ਖਰੀਦੇ ਹੋਏ ਆ ਤਾਂ ਉਹ ਬੰਦਾ ਵੀ ਇਹਦੇ ਅੰਦਰ ਆਉਂਦਾ। ਤੇ ਜੇਕਰ ਕਿਸੇ ਦੀ ਸੈਲਰੀਡ ਇਨਕਮ ਆ, ਤਨਖਾਹ ਦੀ ਇਨਕਮ ਆ, ਉਹ ਵੀ ਇਹਦੇ ਵਿੱਚ ਪਲੱਸ ਹੁੰਦੀ ਆ। ਤੇ ਕੈਪੀਟਲ ਗੇਨ, ਕੈਪੀਟਲ ਗੇਨ ਜੇ ਕਿਸੇ ਨੂੰ ਹੋਇਆਗਾ ਇੱਕ ਸਾਲ ਦੇ ਵਿੱਚ ਤਾਂ ਉਹ ਵੀ ਇਹਦੇ ਵਿੱਚ I T R ਜਿਹੜੀ ਤਿੰਨ ਆ ਉਹ ਫਾਈਲ ਕਰ ਸਕਦੇ ਆ। ਜਿਹੜੇ ਕਿ ਆਪਾਂ ਤੁਹਾਨੂੰ ਇਹ ਦੱਸਿਆ, ਇਹ ਇਨਕਮ ਵਾਲੇ ਬੰਦੇ I T R file ਕਰ ਸਕਦੇ। ਇਸ ਤੋਂ ਬਾਅਦ ਆ ਦੋਸਤੋ I T R ਚਾਰ। I T R ਚਾਰ ਕੌਣ ਫਾਈਲ ਕਰ ਸਕਦਾ ਹੈਗਾ? ਤਾਂ I T R ਚਾਰ ਆ ਜਿਹੜੀ ਕੋਈ ਇੰਡੀਵਿਜੂਅਲ, ਕੋਈ ਵੀ ਵਿਅਕਤੀ ਆ, ਚਾਹੇ ਉਹ H U F ਆ, ਹਿੰਦੂ ਅਨਡਿਵਾਈਡਡ ਫੈਮਿਲੀ ਆ, ਜਾਂ ਫਿਰ ਕੋਈ ਫਰਮ ਆਗੀ ਜਿਹੜੀ ਧਾਰਾ ਚੁਤਾਲੀ A D, ਚੁਤਾਲੀ A D A ਤੇ ਚੁਤਾਲੀ A E ਦੇ ਤਹਿਤ ਟੈਕਸ ਦੀ ਚੋਣ ਕਰਦੇ ਨੇ, ਉਹ ਇਹਦੇ ਅੰਦਰ ਆਉਣਗੇ। ਤੇ ਉਹਨਾਂ ਦੀ ਆਮਦਨ ਆ ਜਿਹੜੀ ਉਹ ਪੰਜਾਹ ਲੱਖ ਤੱਕ ਹੋਵੇ ਤੇ ਇੱਕ ਮਕਾਨ ਤੇ L T C G, long term capital gain ਆ ਜਿਹੜਾ ਉਹ ਸਵਾ ਲੱਖ ਵੀ ਇਹਦੇ ਵਿੱਚ ਸ਼ਾਮਲ ਹੋਊਗਾ, ਤਾਂ ਉਹ ਬੰਦੇ ਇਹ I T R ਚਾਰ ਆ ਜਿਹੜੀ ਉਹ ਭਰ ਸਕਦੇ ਆ, ਇਹਦੇ ਵਿੱਚ ਆਪਣੀ I T R return ਦਾਖਲ ਕਰ ਸਕਦੇ ਆ। ਇਸ ਤੋਂ ਬਾਅਦ ਆ ਦੋਸਤੋ I T R ਪੰਜ ਜਾਂ I T R ਪੰਜ, ਇਹਦੇ ਵਿੱਚ ਜਿੰਨੀਆਂ ਵੀ ਫਰਮ ਨੇ ਉਹ ਆ ਜਾਂਦੀਆਂ ਨੇ। ਉਸ ਤੋਂ ਬਾਅਦ L L Ps, ਮਤਲਬ ਕਿ ਲਿਮਟਿਡ ਲਾਇਬਿਲਿਟੀਜ਼ ਪਾਰਟਨਰਸ਼ਿਪ ਆ ਜਾਂਦੀਆਂ ਨੇ। ਉਸ ਤੋਂ ਬਾਅਦ A O P S, A O P S ਮਤਲਬ ਕਿ ਐਸੋਸੀਏਟਡ ਆਫ ਪਰਸਨ। ਉਸ ਤੋਂ ਬਾਅਦ B O Is, body of individual ਜਿੰਨੀਆਂ ਵੀ ਨੇ, ਤੇ ਲੋਕਲ ਅਥਾਰਟੀਜ਼ ਆਉਂਦੀਆਂ ਨੇ, ਉਹ ਵੀ ਇਹ ਫਰਮ ਦੇ ਅੰਦਰ ਆ ਜਾਂਦੀਆਂ। ਤੇ ਉਸ ਤੋਂ ਬਾਅਦ ਕੋਆਪਰੇਟਿਵ ਸੁਸਾਇਟੀਆਂ ਨੇ ਜਿਹੜੀਆਂ, ਉਹ ਵੀ ਇਹਦੇ ਵਿੱਚ ਆਪਣੀ ਰਿਟਰਨ ਭਰ ਸਕਦੀਆਂ। ਤੇ ਕੋਈ ਵਪਾਰਕ ਇੰਟਰਸਟ ਉੱਤੇ ਬਿਜ਼ਨਸ ਟਰਸਟ ਹੈ ਉਹ, ਤੇ ਗੈਰ ਵਿਅਕਤੀਗਤ ਸੰਸਥਾਵਾਂ ਇਹਦੇ ਅੰਦਰ ਆਉਂਦੀਆਂ ਨੇ, ਜਿਹੜੀਆਂ I T R ਪੰਜ ਦੇ ਵਿੱਚ ਆਪਣੀ ਇਨਕਮ ਟੈਕਸ ਰਿਟਰਨ ਫਾਈਲ ਕਰ ਸਕਦੀਆਂ ਨੇ। ਇਸ ਤੋਂ ਬਾਅਦ ਆ ਦੋਸਤੋ I T R ਛੇ। ਤਾਂ I T R ਛੇ ਆ ਜਿਹੜੀ, ਉਹਦੇ ਵਿੱਚ ਸਾਰੀਆਂ ਕੰਪਨੀਆਂ ਆ ਜਾਂਦੀਆਂ ਨੇ, ਕੱਲੀਆਂ ਉਹਨਾਂ ਕੰਪਨੀਆਂ ਨੂੰ ਛੱਡ ਕੇ ਜਿਹੜੀਆਂ ਧਾਰਾ ਗਿਆਰਾਂ ਦੇ ਅਧੀਨ ਛੋਟ ਦਾ ਦਾਅਵਾ ਕਰਦੀਆਂ ਨੇ। ਉਹਨਾਂ ਨੂੰ ਛੱਡ ਕੇ ਦੂਸਰੀਆਂ ਸਾਰੀਆਂ ਕੰਪਨੀਆਂ ਨੇ ਜਿੰਨੀਆਂ, ਚਾਹੇ ਉਹ ਪਬਲਿਕ ਆ ਚਾਹੇ ਪ੍ਰਾਈਵੇਟ ਆ, ਉਹ ਸਾਰੀਆਂ I T R ਛੇ ਆ ਜਿਹੜੀ ਉਹਦੇ ਅੰਦਰ ਆਉਂਦੀਆਂ ਨੇ। ਇਸ ਤੋਂ ਬਾਅਦ ਦੋਸਤੋ, ਜਿਹੜਾ ਲਾਸਟ ਆ I T R ਸੱਤ। I T R ਸੱਤ ਦੇ ਵਿੱਚ ਕਿਹੜੇ ਕਿਹੜੀਆਂ ਕਿਹੜੀਆਂ ਸੰਸਥਾਵਾਂ ਆਉਂਦੀਆਂ ਨੇ, ਕਿਹੜੇ ਕਿਹੜੇ ਵਿਅਕਤੀ ਆਉਂਦੇ ਨੇ, ਉਹਨਾਂ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਇਹਦੇ ਵਿੱਚ ਪੂਰੇ ਟਰਸਟ ਆ ਜਾਂਦੇ ਆ ਦੋਸਤੋ। ਉਸ ਤੋਂ ਬਾਅਦ ਰਾਜਨੀਤਿਕ ਪਾਰਟੀਆਂ, ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਇਹ ਵੀ I T R return ਭਰਦੀਆਂ ਨੇ I T R ਸੱਤ ਦੇ ਅੰਦਰ। ਉਸ ਤੋਂ ਬਾਅਦ ਰਿਸਰਚ ਇੰਸਟੀਚਿਊਟ, ਜਿੰਨੇ ਵੀ ਰਿਸਰਚ ਇੰਸਟੀਚਿਊਟ ਆ ਪੂਰੇ ਦੇਸ਼ ਦੇ ਵਿੱਚ, ਉਹ ਇਸ ਦੇ ਅੰਦਰ ਆਉਂਦੇ ਨੇ। ਕਿੰਨੀਆਂ ਵੀ ਕਾਲਜ ਯੂਨੀਵਰਸਿਟੀਆਂ ਨੇ, ਉਹ ਇਸ ਦੇ ਅੰਦਰ ਆਉਂਦੀਆਂ ਨੇ। ਜਿੰਨੇ ਵੀ ਹਸਪੀਟਲ ਨੇ, ਨਾਨ ਗਵਰਨਮੈਂਟ ਆਰਗੇਨਾਈਜੇਸ਼ਨ ਐਨਜੀਓਜ਼, ਜਿੰਨੀਆਂ ਵੀ ਐਨਜੀਓਜ਼ ਨੇ ਉਹ ਇਹਦੇ ਅੰਦਰ ਆਉਂਦੀਆਂ ਤੇ ਹੋਰ ਜਿੰਨੀਆਂ ਵੀ ਸੰਸਥਾਵਾਂ ਨੇ ਜਿਹੜੀਆਂ ਧਾਰਾ ਇੱਕ ਸੌ ਉਨਤਾਲੀ ਚਾਰ A, ਚਾਰ B, ਚਾਰ E, ਚਾਰ D ਤੇ ਚਾਰ ਦੇ ਅੰਦਰ ਲੋੜੀਂਦੀਆਂ ਹਨ, ਉਹ ਸਾਰੀਆਂ ਇਹਦੇ ਅੰਦਰ ਆਉਂਦੀਆਂ ਨੇ ਤੇ ਉਹਨਾਂ ਨੇ I T R ਸੱਤ ਦੇ ਅੰਦਰ ਆਪਣੀ ਇਨਕਮ ਟੈਕਸ ਫਾਈਲ ਰਿਟਰਨ ਭਰਨੀ ਹੈ। ਤਾਂ ਦੋਸਤੋ, ਉਮੀਦ ਆ ਵੀ ਤੁਹਾਨੂੰ ਇਹ ਟੇਬਲ ਆ ਜਿਹੜਾ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਜੇਕਰ ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਉਹ ਇਨਕਮ ਟੈਕਸ ਡਿਪਾਰਟਮੈਂਟ ਦੀ ਸਾਈਟ ਦੇ ਉੱਤੇ ਜਾ ਕੇ ਵੀ ਆਪ ਇਹ ਦੇਖ ਸਕਦਾ ਵੀ I T R ਇੱਕ ਦੇ ਅੰਦਰ ਕੌਣ ਆਉਂਦਾ, ਦੋ ਦੇ ਅੰਦਰ ਕੌਣ I T R file ਕਰ ਸਕਦਾ। ਇਸ ਤੋਂ ਬਾਅਦ ਦੋਸਤੋ, ਆਪਾਂ ਤੁਹਾਨੂੰ ਦੱਸਦੇ ਆਂ ਵੀ I T R file ਕਿਉਂ ਕਰਨਾ ਚਾਹੀਦਾ ਗਾ। ਸਭ ਤੋਂ ਵੱਡਾ ਇਹ ਸਵਾਲ ਹੁੰਦਾ ਵੀ ਚਲੋ ਇਨਕਮ ਸਭ ਨੂੰ ਹੁੰਦੀ ਆ, ਖਰਚੇ ਵੀ ਸਭ ਦੇ ਹੁੰਦੇ ਆ, ਪਰ ਕੋਈ I T R file ਨਹੀਂ ਕਰਦਾਗਾ। ਜ਼ਿਆਦਾਤਰ ਲੋਕ I T R file ਕਰਦੇ ਨਹੀਂ ਆ। ਜਿਨ੍ਹਾਂ ਦਾ ਕੋਈ income tax department direct tax ਕੱਟ ਲੈਂਦਾ, ਚਾਹੇ ਉਹ ਤਨਖਾਹ ਲੈਂਦੇ ਨੇ, ਪੈਨਸ਼ਨ ਲੈਂਦੇ ਨੇ, ਤਾਂ ਉਹੀ ਬੰਦੇ I T R file ਕਰਦੇ ਨੇ। ਬਾਕੀ ਹਰ ਇੱਕ ਬੰਦਾ I T R ਨੂੰ ਫਾਈਲ ਕਰਨਾ ਜ਼ਰੂਰੀ ਨਹੀਂ ਸਮਝਦਾ। ਪਰ ਇਹ ਜ਼ਰੂਰੀ ਕਿਉਂ ਆ ਤੇ ਕਿਉਂ ਆਪਾਂ ਨੂੰ ਕਰਨਾ ਚਾਹੀਦਾ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਜੇਕਰ ਆਪਣਾ ਕੋਈ I T R ਦੇ ਵਿੱਚ ਫੰਡ ਕੱਟਿਆ ਗਿਆ, I T R tax ਕੱਟਿਆ ਗਿਆ, ਤਾਂ ਉਹਨੂੰ ਆਪਾਂ ਰਿਫੰਡ ਕਰਾਉਣ ਦੇ ਲਈ I T R ਭਰਨਾ ਜ਼ਰੂਰੀ ਆ। ਉਸ ਤੋਂ ਬਾਅਦ ਜੇਕਰ ਕੋਈ ਵਿਦੇਸ਼ੀ ਸੰਪਤੀਆਂ ਤੋਂ ਆਪਾਂ ਨੂੰ, ਫੋਰਨ ਐਸੈਟ ਤੋਂ ਕੋਈ ਇਨਕਮ ਆ ਰਹੀ ਆ ਜਾਂ ਆਪਾਂ ਨਿਵੇਸ਼ ਕੀਤਾ ਹੋਇਆ, ਤਾਂ ਵੀ I T R ਭਰਨਾ ਜ਼ਰੂਰੀ ਆ, ਕਿਉਂਕਿ ਜੇਕਰ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਦਿਖਾਵਾਂਗੇ ਨਹੀਂ ਵੀ ਆਪਣੇ ਕੋਲੇ ਵਿਦੇਸ਼ਾਂ ਦੇ ਵਿੱਚ ਕਿੰਨੀ ਸੰਪਤੀ ਆ, ਕਿੰਨਾ ਉੱਥੇ ਮੇਰਾ ਨਿਵੇਸ਼ ਕੀਤਾ ਹੋਇਆ, ਤਾਂ ਫਿਰ ਆਪਾਂ ਨੂੰ ਉਹਦੇ ਵਿੱਚ ਦਿੱਕਤ ਆਉਣ ਵਾਲੇ ਟਾਈਮ ਦੇ ਵਿੱਚ ਆ ਸਕਦੀ ਹੈ, ਜੇਕਰ ਆਪਾਂ I T return ਦੇ ਵਿੱਚ ਉਹਨੂੰ ਸ਼ੋਅ ਨਹੀਂ ਕਰਾਂਗੇ। ਗਵਰਨਮੈਂਟ ਨੂੰ ਲਾਸਟ ਤੇ ਪਤਾ ਲੱਗ ਹੀ ਜਾਂਦਾ।
ਆਪਣੇ ਪੈਨ ਕਾਰਡ ਤੋਂ। PAN card income tax department ਵੱਲੋਂ ਆਪਾਂ ਨੂੰ ਸ਼ੋਅ ਹੁੰਦਾ, ਆਪਣੇ ਬੈਂਕ ਅਕਾਊਂਟ ਦੇ ਨਾਲ ਅਟੈਚ ਆ, ਆਪਣੇ ਆਧਾਰ ਕਾਰਡ ਦੇ ਨਾਲ ਅਟੈਚ ਆ। ਜਿਹੜੀਆਂ ਵੀ ਆਪਣੇ ਬੈਂਕ ਅਕਾਊਂਟ ਦੇ ਵਿੱਚ ਇੱਕ ਇੱਕ ਟ੍ਰਾਂਜੈਕਸ਼ਨ ਹੁੰਦੀ ਆ, ਕਿੱਥੋਂ ਪੈਸਾ ਆਇਆ, ਕਿੱਥੋਂ ਗਿਆ, ਆਪਣੀ ਸਾਰੀ ਇਨਕਮ ਦਾ ਬਿਊਰਾ ਇਨਕਮ ਟੈਕਸ ਡਿਪਾਰਟਮੈਂਟ ਦੇ ਕੋਲੇ ਪਹੁੰਚਦਾ ਰਹਿੰਦਾ ਗਾ। ਇਸ ਤੋਂ ਬਾਅਦ ਦੋਸਤੋ, ਜੇਕਰ ਆਪਾਂ ਕੋਈ ਵੀਜ਼ੇ ਵਾਸਤੇ ਜਾਂ ਫਿਰ ਲੋਨ ਵਾਸਤੇ ਅਰਜ਼ੀ ਦਿੰਨੇ ਆ, ਤਾਂ ਉਦੋਂ ਇਨਕਮ ਟੈਕਸ ਰਿਟਰਨ ਆਪਣੀ ਮੰਗੀ ਜਾਂਦੀ ਹੈ। ਇਸ ਲਈ ਇਨਕਮ ਟੈਕਸ ਰਿਟਰਨ ਭਰਨੀ ਜ਼ਰੂਰੀ ਆ। ਚਾਹੇ ਤੁਹਾਡਾ ਟੈਕਸ ਬਣਦਾ, ਚਾਹੇ ਨਹੀਂ ਬਣਦਾ, ਪਰ ਇਨਕਮ ਟੈਕਸ ਰਿਟਰਨ ਭਰਨੀ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਕਿਸੇ ਬੈਂਕ ਦੇ ਵਿੱਚ ਲੋਨ ਲੈਣ ਜਾਂਦੇ ਹੋ, ਤਾਂ ਬੈਂਕ ਵਾਲੇ ਪਹਿਲਾਂ ਤੁਹਾਡੇ ਤੋਂ ਇਨਕਮ ਟੈਕਸ ਰਿਟਰਨ ਮੰਗਦੇ ਆ, ਜਿਸ ਦੇ ਵਿੱਚ ਤੁਹਾਡੀ ਪੂਰੀ ਇਨਕਮ ਦਾ ਬਿਊਰਾ ਹੁੰਦਾ, ਇਸ ਬੰਦੇ ਨੂੰ ਇਹਨਾਂ ਇਹਨਾਂ ਸਾਧਨਾਂ ਤੋਂ ਇੰਨੀ ਇੰਨੀ ਇਨਕਮ ਹੋ ਰਹੀ ਹੈ। ਤਾਂ ਉਹ ਬਹੁਤ ਜ਼ਰੂਰੀ ਆ। ਤੇ ਆਪਾਂ ਨੂੰ ਜੇਕਰ ਆਪਾਂ ਵੀਜ਼ਾ ਲਗਵਾਉਣਾ ਚਾਹੁੰਦੇ ਆ ਜਾਂ ਫਿਰ ਲੋਨ ਲੈਣਾ ਚਾਹੁੰਦੇ ਆ, ਤਾਂ ਇਨਕਮ ਟੈਕਸ ਰਿਟਰਨ ਆਪਾਂ ਨੂੰ ਦਿਖਾਉਣੀ ਪੈ ਸਕਦੀ ਆ। ਇਸ ਤੋਂ ਬਾਅਦ ਆ ਦੋਸਤੋ, ਜੇਕਰ ਕੋਈ ਜਿਹੜਾ ਇਨਕਮ ਟੈਕਸ ਪੇਅਰ ਆ ਜਾਂ ਇਨਕਮ ਟੈਕਸ ਭਰ ਰਿਹਾ ਬੰਦਾ, ਚਾਹੇ ਉਹ ਫਰਮ ਆ ਚਾਹੇ ਕੰਪਨੀ ਆ, ਤਾਂ ਉਸ ਨੂੰ ਵੀ ਇਨਕਮ ਟੈਕਸ ਭਰਨਾ ਬਹੁਤ ਜ਼ਰੂਰੀ ਆ, ਜਿਹੜਾ ਕਿ ਇਨਕਮ ਟੈਕਸ ਡਿਪਾਰਟਮੈਂਟ ਦੀ ਨਜ਼ਰ ਦੇ ਵਿੱਚ ਰਹਿੰਦਾ ਹੈਗਾ। ਇਸ ਤੋਂ ਬਾਅਦ ਆ ਦੋਸਤੋ, ਜੇਕਰ ਆਪਣੇ ਬਿਜ਼ਨਸ ਦੇ ਵਿੱਚ, ਆਪਣੇ ਕਾਰੋਬਾਰ ਦੇ ਵਿੱਚ ਆਪਾਂ ਨੂੰ ਘਾਟਾ ਪੈ ਜਾਂਦਾ, ਤਾਂ ਆਪਾਂ ਨੂੰ ਇਨਕਮ ਟੈਕਸ ਰਿਟਰਨ ਦੇ ਵਿੱਚ ਉਹ ਆਪਣਾ ਘਾਟਾ ਵੀ ਦਿਖਾਉਣਾ ਜ਼ਰੂਰੀ ਆ, ਕਿਉਂਕਿ ਜੇਕਰ ਅਗਲੇ ਸਾਲ ਆਪਾਂ ਨੂੰ ਜ਼ਿਆਦਾ ਇਨਕਮ ਹੁੰਦੀ ਆ, ਇਸ ਸਾਲ ਘਾਟਾ ਗਾ, ਜੇਕਰ ਆਪਾਂ ਇਸ ਸਾਲ ਦੀ ਇਨਕਮ ਟੈਕਸ ਰਿਟਰਨ ਦੇ ਵਿੱਚ ਆਪਣਾ ਘਾਟਾ ਨਹੀਂ ਦਿਖਾਵਾਂਗੇ, ਤਾਂ ਉਹ ਅਗਲੇ ਸਾਲ ਦੇ ਵਿੱਚ ਆਪਣੀ ਇਨਕਮ ਦੇ ਵਿੱਚੋਂ ਮਾਈਨਸ ਨਹੀਂ ਹੋਣਾ ਤੇ ਉਹ ਆਪਾਂ ਨੂੰ ਦਿਖਾਉਣਾ, ਮਤਲਬ ਕਿ ਅਗਲੇ ਸਾਲ ਦੀ ਜਿਹੜੀ ਇਨਕਮ ਉਹਦੇ ਉੱਤੇ ਆਪਾਂ ਨੂੰ ਟੈਕਸ ਦੇਣਾ ਪੈ ਸਕਦਾ। ਜੇਕਰ ਆਪਾਂ ਆਪਣਾ ਘਾਟਾ ਇਸ ਸਾਲ ਦੀ ਟੈਕਸ ਰਿਟਰਨ ਦੇ ਵਿੱਚ ਦਿਖਾਵਾਂਗੇ, ਤਾਂ ਅਗਲੇ ਸਾਲ ਉਹ ਆਪਣੇ ਇਨਕਮ ਦੇ ਵਿੱਚੋਂ ਮਾਈਨਸ ਹੋ ਜਾਊਗਾ, ਆਪਾਂ ਨੂੰ ਉਸ ਚੀਜ਼ ਦਾ ਫਾਇਦਾ ਮਿਲੂਗਾ। ਤਾਂ ਇਹ ਬੇਸਿਕ ਜਿਹੇ ਪੁਆਇੰਟ ਨੇ ਜਿਨ੍ਹਾਂ ਦੇ ਜਿਨ੍ਹਾਂ ਦਾ ਦੇ ਰਾਹੀਂ ਤੁਹਾਨੂੰ ਸਮਝਾਇਆ ਵੀ ਇਹ ਇਨਕਮ ਟੈਕਸ ਰਿਟਰਨ ਭਰਨਾ ਕਿਉਂ ਜ਼ਰੂਰੀ ਆ। ਤਾਂ ਇਨਕਮ ਟੈਕਸ ਰਿਟਰਨ ਹਰ ਇੱਕ ਬੰਦੇ ਨੂੰ ਭਰਨੀ ਚਾਹੀਦੀ ਆ ਤੇ ਇਸ ਦਾ ਫਾਇਦਾ ਲੈਣਾ ਚਾਹੀਦਾ। ਜੋ ਵੀ ਆਪਾਂ ਨੂੰ ਲੋਨ ਲੈਣ ਵਾਸਤੇ ਜਾਂ ਕਿਤੇ ਵੀ ਆਪਾਂ ਨੂੰ ਇਸ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਤਾਂ ਆਪਾਂ ਉੱਥੇ ਆਪਣੀ ਇਨਕਮ ਟੈਕਸ ਰਿਟਰਨ ਦਿਖਾ ਸਕਦੇ ਹਾਂ ਤੇ ਆਪਣੇ ਉੱਤੇ ਕੋਈ ਇਨਕਮ ਟੈਕਸ ਡਿਪਾਰਟਮੈਂਟ ਦਾ ਛਾਪਾ ਵੀ ਨਹੀਂ ਵੱਜੂਗਾ, ਕੋਈ ਰੇਡ ਵੀ ਨਹੀਂ ਹੋਊਗੀ ਜੇਕਰ ਆਪਾਂ ਹਰ ਸਾਲ ਇਨਕਮ ਟੈਕਸ ਰਿਟਰਨ ਭਰਦੇ ਰਹਾਂਗੇ। ਤਾਂ ਸਾਰੇ ਦੋਸਤਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਤਾਂ ਦੋਸਤੋ, ਇੱਕ ਹੋਰ ਵੀਡੀਓ ਬਣਾ ਕੇ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਜਿਹੜੇ ਬੰਦਿਆਂ ਦੀ ਨਾਰਮਲ ਤਨਖਾਹ ਆਉਂਦੀ ਆ।
ਜਾਂ ਨਾਰਮਲ ਪੈਨਸ਼ਨ ਆਉਂਦੀ ਹੈ, ਤਾਂ ਉਹ I T R ਕਿਸ ਤਰ੍ਹਾਂ ਫਾਈਲ ਕਰਨਗੇ, ਉਹ ਆਪਾਂ ਤੁਹਾਨੂੰ ਇੱਕ ਡੈਮੋ ਦੇ ਤੌਰ ਤੇ ਦਿਖਾਵਾਂਗੇ। ਤਾਂ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਸਾਰੇ ਦੋਸਤਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਤਾਂ ਸਾਰੇ ਦੋਸਤਾਂ ਨੂੰ ਇੱਕ ਵਾਰ ਫੇਰ ਸਤਿ ਸ੍ਰੀ ਅਕਾਲ ਦੋਸਤੋ।